ਤੋਂ ਵੱਡੀ ਗੱਲ ਕਿ ਸਿੱਖਾਂ ਦੀ ਸੰਸਥਾ ਹੈ, ਸਾਨੂੰ ਆਪ ਨੂੰ ਆਪਣੇ ਸਿੱਖਾਂ ਦੀ ਬਾਂਹ ਫੜਨੀ ਚਾਹੀਦੀ ਹੈ, ਕਿਉਂਕਿ ਜੇ ਆਪਾਂ ਆਪ ਹੀ ਆਪਣੇ ਨਾਲ ਖੜਾਂਗੇ ਤਾਂ ਹੀ ਆਪਣੀ ਤਰੱਕੀ ਹੋ ਸਕਦੀ ਹੈ। ਸਿੱਖਾਂ ਨੂੰ ਆਪਣੀ ਜੋ ਵੀ ਲੋੜਾਂ ਨੇ ਉਹ ਪੂਰੀਆਂ ਹੋ ਸਕਦੀਆਂ ਨੇ। ਜਿਵੇਂ ਕਿ ਅੱਜ ਕੱਲ੍ਹ ਆਪਾਂ ਦੇਖ ਹੀ ਰਹੇ ਹਾਂ, ਆਪਣੇ ਸਿੱਖ ਪਰਿਵਾਰ ਥਾਂ ਥਾਂ ਕੰਮ ਕਰ ਰਹੇ ਨੇ, ਉਹਨਾਂ ਨੂੰ ਆਪਣੇ ਸਿੱਖਾਂ ਦੀ ਲੋੜ ਹੈ, ਉਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਇਸ ਕਰਕੇ ਇਸ ਕਰਕੇ Khalsaaid ਜਿਹੜੀ ਬਹੁਤ ਹੀ ਮਹੱਤਵਪੂਰਨ ਚੀਜ਼ ਹੈ, ਜਿਹੜੀ ਸਾਨੂੰ ਦੱਸਦੀ ਆ ਅਸੀਂ ਆਪਣੇ ਸਿੱਖਾਂ ਦੇ ਨਾਲ ਖੜ੍ਹ ਸਕਦੇ ਹਾਂ, ਉਹਨਾਂ ਦੀ ਹਰ ਇੱਕ ਲੋੜ ਪੂਰੀ ਕਰ ਸਕਦੇ ਹਾਂ। ਜਿਵੇਂ ਕਿ ਕਈ ਜਿਹੜੇ ਸਕਿੱਲ ਵਰਕਰ ਨੇ, ਜਿਨ੍ਹਾਂ ਨੂੰ ਆਪਣੇ ਜਿਨ੍ਹਾਂ ਕੋਲ ਆਪਣੀ ਕਾਬਲੀਅਤ ਹੈਗੀ ਕੁਝ ਕਰਨ ਦੀ, ਉਹ ਇੱਥੇ Khalsaaid ਨਾਲ ਜੁੜ ਕੇ ਆਪਣਾ ਕੰਮ ਕਾਰੋਬਾਰ ਪੂਰਾ ਕਰ ਸਕਦੇ ਨੇ। ਜਿਵੇਂ ਕਿ ਕੋਈ ਵਿਦਿਆਰਥੀ ਨੇ ਜਿਹੜੇ ਗੁਰਮਤਿ ਸਿੱਖਣਾ ਚਾਹੁੰਦੇ ਨੇ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ, ਉਹ ਗੁਰਮਤਿ ਦੀ ਸਿਖਲਾਈ ਕਰਕੇ ਪੰਥ ਨੂੰ ਆਪਣੇ ਉੱਚੇ ਰਾਹ 'ਤੇ ਪਹੁੰਚਾ ਸਕਦੇ ਨੇ।
ਸਾਨੂੰ ਬਹੁਤ ਕੁਝ ਇਹਨਾਂ ਤੋਂ ਸਿੱਖਣ ਨੂੰ ਮਿਲਿਆ, ਜਿਵੇਂ ਕਿ ਪੀੜਤ ਪਰਿਵਾਰਾਂ ਵਾਸਤੇ ਸਹਾਇਤਾ, ਲੋੜਵੰਦ ਪਰਿਵਾਰਾਂ ਵਾਸਤੇ ਸਹਾਇਤਾ, ਜਿਨ੍ਹਾਂ ਕੋਲ ਇਲਾਜ ਕਰਾਉਣ ਲਈ ਕੋਈ ਮਾਇਆ ਨਹੀਂ, ਉਹਨਾਂ ਨੂੰ ਮਾਇਆ ਦੇ ਰਹੇ ਨੇ। ਬਹੁਤ ਵੱਡੀ ਸੰਸਥਾ ਹੈ, ਉੱਨੀ ਸੌ ਨੜਿਨਵੇਂ ਤੋਂ ਲੈ ਕੇ ਦੋ ਦੋ ਹਜ਼ਾਰ ਚੌਵੀ ਤੱਕ ਚੱਲਦੀ ਆ ਰਹੀ, ਪੰਜੀ ਸਾਲ ਹੋ ਗਏ ਹੈ। ਮਹਾਰਾਜ ਦੀ ਕਿਰਪਾ ਹੈ, ਪੰਜੀ ਸਾਲ ਜਿਸ ਤਰ੍ਹਾਂ ਚੱਲਦੀ ਆ ਰਹੀ ਹੈ ਵੈਸੇ ਹੀ ਚੱਲਦੀ ਰਹੇ।
ਇਸੇ ਕਰਕੇ ਸਭ ਨੂੰ ਕਹਿਣਾ ਚਾਹੁੰਦੇ ਹਾਂ, Khalsaaid 'ਤੇ ਜ਼ਰੂਰ ਯੋਗਦਾਨ ਦੇਵੋ, ਜੋ ਵੀ ਸਰਦਾ ਬਲਦਾ ਉਹ ਕਰੋ, ਤਾਂ ਕਿ ਸਿੱਖਾਂ ਦੀ ਹੋਰ ਚੜ੍ਹਾਈ ਹੋ ਸਕੇ।
ਇਹਨਾਂ ਨੂੰ ਜੁਆਇਨ ਕਰੋ, ਵੱਧ ਤੋਂ ਵੱਧ ਇਹਨਾਂ ਨੂੰ ਸ਼ੇਅਰ ਕਰੋ, ਲਾਈਕ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।